ਸਾਰਿਆਂ ਨਾਲੋਂ ਪਹਿਲੇ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਇਹ ਸਾਰਿਆਂ ਨਾਲੋਂ ਵੱਧ ਮੰਗ ਕਰਦੀ ਰਹੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਸਾਡੇ ਪਾਰਲੀਮੈਂਟਰੀ ਅਫੇਅਰਸ ਦੇ ਮੁਤਾਬਕ ਇਹਨਾਂ ਦਾ ਕਹਿਣਾ ਹੁੰਦਾ ਸੀ ਕਿ ਤਿੰਨੋਂ ਸੈਸ਼ਨਸ ਦੇ ਵਿੱਚ ਮਿਨੀਮਮ ਸਿਟਿੰਗਸ 40 ਹੋਣੀਆਂ ਚਾਹੀਦੀਆਂ, 120 ਦਿਨ ਹੋਣੇ ਚਾਹੀਦੇ। Unfortunately, they have been running away, ਭੱਜਦੇ ਨਜ਼ਰ ਆ ਰਹੇ ਨੇ। ਗਵਰਨਮੈਂਟ ਕੋਲ ਪਰਫਾਰਮੈਂਸ ਵਿਖਾਣ ਨੂੰ ਕੁਝ ਵੀ ਹੈ ਨਹੀਂ। ਤਕਰੀਬਨ ਤੁਸੀਂ ਵੇਖੋ, ਪਹਿਲੀ ਦਫਾ ਹੋਇਆ 75 ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ। ਹੁਣ ਆਹ ਸਪੈਸ਼ਲ ਸੈਸ਼ਨ ਦਾ ਨਾਂ ਦੇ ਦਿੱਤਾ, ਕਿਸੇ ਨੂੰ ਪਤਾ ਹੀ ਨਹੀਂ ਸਪੈਸ਼ਲ ਸੈਸ਼ਨ ਕਿਹੜੀ ਗੱਲ ਕਰ। ਇਸ ਗੱਲ ਕਰਨ ਸਪੈਸ਼ਲ ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ, ਗੁੰਡਾਗਰਦੀ ਦਾ ਦੌਰ, ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ 20 ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾਅ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। 20 ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਉਹਦਾ ਮਤਲਬ 3 ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਹੈ ਨਹੀਂ ਆਪਣੀ ਗਵਰਨਮੈਂਟ ਰਨ ਕਰਨ। ਕਿਹੜੀ ਪੋਜੀਸ਼ਨ ਦੇ ਵਿੱਚ ਸਿਸੋਦੀਆ ਆਇਆ, ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਆਇਆ, ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪੁਲ ਕੁਮਾਰ, ਇਹ ਕਿਹੜੀ ਗੱਲ 'ਚ ਬੈਠਾ, ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ। ਜਿੰਨੀਆਂ ਕੱਲ੍ਹ ਪਰਸੋਂ ਦੀਆਂ ਬਦਲੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ। ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨੀਲੀਆ ਜਿਹੜਾ ਦਿੱਲੀ ਚੋਂ ਕੱਢਿਆ, ਇੱਥੇ ਆ ਰਿਹਾ, ਪੰਜਾਬੀਆਂ ਤੇ ਬੋਝ ਬਣ ਰਿਹਾ। ਨੌਕਰੀਆਂ ਨਾਨ ਪੰਜਾਬੀਜ਼ ਨੂੰ ਜਾ ਰਹੀਆਂ। ਪੰਜਾਬੀਆਂ ਦਾ ਜੋ ਬੁਰਾ ਹਾਲ, ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤੇ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ। ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ ਇੱਥੇ, ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ ਨੇ। ਤੁਸੀਂ ਹੁਣ ਜਾਗੇ ਹੋ, ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ। ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋਲ ਪੈਸੇ ਗਏ, ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ, ਕੀ ਇਹਨਾਂ ਕੋਲ ਰਿਕਵਰੀ ਹੋਏਗੀ? ਇਹ ਜਿਹੜੇ ਟਰੈਵਲ ਏਜੰਟਸ ਨੇ, ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ? ਕਰੋੜਾਂ ਅਰਬਾਂ ਪਤੀ ਇਹ ਲੋਕ ਹੈ ਨੇ। ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਹੈ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ ਹੈ। ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਏਐਸਆਈ ਫੜਿਆ ਗਿਆ, ਜਿਹੜਾ ਫਿਰੌਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ। ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਕਿ ਏਐਸਆਈ ਕੋਲ। ਫਿਰ ਇਹਨਾਂ ਨੇ 50-60 ਸਿਪਾਹੀ ਹਵਲਦਾਰ ਕੱਢਤੇ ਨੇ। ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹ ਹੋਮ ਮਿਨਿਸਟਰ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ ਹੈ, Director General of Police responsible ਨੇ। ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ, ਉਹ ਭਗੌੜਾ ਹੋ ਗਿਆ। ਡਰੱਗਸ ਦੇ ਵਿੱਚ ਇੱਕ ਏਆਈਜੀ ਹੈ, ਉਹ ਭਗੌੜਾ ਹੋਇਆ ਜੀ। ਇਹਨਾਂ ਤੋਂ ਕੋਈ ਗਵਰਨਮੈਂਟ ਦੱਸਣ ਸਹੀ, ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾਂ ਦਿੱਤਾ? ਸਾਨੂੰ ਦੱਸੋ ਸਪੈਸ਼ਲ ਕੀ ਹੈ ਇਹਦੇ 'ਚ ਕਿ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ, ਇਹ ਸਪੈਸ਼ਲ ਇਹਦੇ 'ਚ?
सरकार कह रही है कि भ्रष्टाचार पे लगाम कसा जा रहा है लगातार। सर, आपको लगता है, सहमत हैं आप?
ਮੇਰਾ ਖਿਆਲ ਜਿੰਨੀ ਕਰਪਟ ਇਹ ਗਵਰਨਮੈਂਟ ਆ, ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ। ਮੈਂ ਸਾਰਿਆਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ, ਅੱਜ ਭਗਵੰਤ ਮਾਨ ਇਹਦਾ ਜਵਾਬ ਦੇ ਕਿ 20,000 ਕਰੋੜ ਰੁਪਈਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਨਿੰਗ ਚੋਂ ਹਰ ਸਾਲ ਦੇਵਾਂਗੇ। ਐਵਰੇਜ ਆਈ 288 ਕਰੋੜ ਦੀ। ਜਿਹੜਾ 19,700 ਕਰੋੜ ਹੈ, ਕਿੱਥੇ ਗਿਆ? 3 ਸਾਲਾਂ ਦਾ 60,000 ਕਰੋੜ ਰੁਪਈਆ ਬਣਦਾ। Where is that money? ਮੇਰਾ ਡਾਇਰੈਕਟ ਚਾਰਜ ਹੈ, ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਜਾ ਰਿਹਾ ਤੇ ਸੀਐਮਓ ਜਾ ਰਿਹਾ। ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਨੇ। ਕਰੋੜਾਂ ਰੁਪਇਆਂ ਦੀ ਫਿਰੌਤੀ ਉਹ ਸੀਐਲਯੂਜ਼ ਤੋਂ ਲਈ ਹੈ। ਤੁਹਾਨੂੰ ਪਤਾ ਹੋਏਗਾ, ਵਿਜੀਲੈਂਸ ਨੇ 48 ਤਹਿਸੀਲਦਾਰ, ਨਾਇਬ ਤਹਿਸੀਲਦਾਰ ਈਅਰਮਾਰਕ ਕੀਤੇ ਸੀ, ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕਰਪਸ਼ਨ ਦੇ ਚਾਰਜਿਸ, ਬੰਦਿਆਂ ਦੇ ਨਾਂ ਹੈ ਨੇ, ਉਹ ਸਾਰੇ ਦੇ ਸਾਰੇ ਉੱਥੇ ਹੀ ਲੱਗੇ। ਅਮਰੂਦਾਂ ਦਾ ਸਕੈਮ ਹੋਇਆ, ਪੀਐਸਆਈ ਦਾ ਸਕੈਮ ਹੋਇਆ, ਹਰ ਸਕੈਮ ਚੱਲਦਾ। ਬਿਜਲੀ ਬੋਰਡ ਦਾ ਤੁਸੀਂ ਵੇਖਿਆ, ਇੱਕ ਐਡੀਸ਼ਨਲ ਚੀਫ ਇੰਜੀਨੀਅਰ ਗ੍ਰਿਫਤਾਰ ਹੋਇਆ, ਉਹਨੇ ਬਿਆਨ ਦਿੱਤਾ ਕਿ ਪੰਜਾਬ ਦੇ ਹਰ ਬਿਜਲੀ ਬੋਰਡ ਦੇ ਸਰਕਲ ਦੇ ਵਿੱਚ ਹਰਭਜਨ ਸਿੰਘ ਈਟੀਓ ਨੇ ਜ਼ਿੰਮੇਵਾਰੀ ਲਾਈ ਸੀ ਕਿ ਪੈਸਿਆਂ ਦੀ ਕਲੈਕਸ਼ਨ ਕਰਕੇ ਦਿਓ, ਅਸੀਂ ਦਿੱਲੀ ਘੱਲਣਾ। ਉਹ ਬੰਦਾ ਗ੍ਰਿਫਤਾਰ ਹੋਇਆ, ਉੱਥੇ ਦਾ ਉੱਥੇ ਹੀ ਕੰਮ ਰਹਿ ਗਿਆ ਜੀ। ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇ। ਮੇਰਾ ਖਿਆਲ ਮੋਸਟ ਕਰਪਟ ਗਵਰਨਮੈਂਟ, ਇਹਨਾਂ ਦੇ ਸਾਰੇ ਮਿਨਿਸਟਰ, ਸਾਰੇ ਮਿਨਿਸਟਰ, ਸਾਰੇ ਐਮਐਲਏਜ਼, ਰਿਸ਼ਵਤ ਤੋਂ ਇਲਾਵਾ ਕੰਮ ਹੀ ਇਹਨਾਂ ਨੂੰ ਕੋਈ। ਦੋਨੋਂ ਦੋਨੋਂ ਹੱਥੀਂ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਵੱਡੀ ਲੁੱਟ ਹੋ ਰਹੀ। ਅੱਜ ਥਾਣਿਆਂ ਦੇ ਵਿੱਚ, ਅੱਜ ਤਹਿਸੀਲਾਂ ਦੇ ਵਿੱਚ ਰੇਡ ਜਿਹੜੇ ਨੇ ਕਈ ਗੁਣਾ ਇਹ ਕਮਿਸ਼ਨਸ ਦੇ ਚਲੇ ਗਏ। ਇੱਕ ਇਹਨਾਂ ਦੇ ਰੈਵਨਿਊ ਦੇ ਕਿਸੇ ਰਿਟਾਇਰਡ ਅਫਸਰ ਨੇ ਇਹ ਦੱਸਿਆ ਕਿ ਤਕਰੀਬਨ 1000 ਕਰੋੜ ਰੁਪਏ ਦੀ ਕਲੈਕਸ਼ਨ ਸਾਰੀਆਂ ਸਾਡੀ ਪੰਜਾਬ ਦੀ ਤਹਿਸੀਲਸ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਰਜਿਸਟਰੀਆਂ ਕਰਾਉਣ ਤੇ, ਇੰਤਕਾਲ ਕਰਾਉਣ ਤੇ 1000 ਕਰੋੜ ਰੁਪਈਆ, ਤਕਰੀਬਨ 12,000 ਕਰੋੜ ਰੁਪਈਆ ਸਾਲ ਦਾ ਬਣਦਾ। ਇਹ ਰਿਸ਼ਵਤ ਜਾਂਦੀ। ਓਪਨ ਬੋਲੀਆਂ ਲੱਗੀਆਂ ਨੇ, ਸੇਮ ਆਫੀਸਰਸ ਨੇ, ਕੋਈ ਆਨਸਰੇਬਲ ਹੈ ਨਹੀਂ। ਅਮਰੂਦਾਂ ਦੇ ਸਕੈਮ ਵਿੱਚ ਜਿਹੜੇ ਅਫਸਰ ਨੇ, ਥੱਲੜਿਆਂ ਨੂੰ ਗ੍ਰਿਫਤਾਰ ਕਰ ਲੈਂਦੇ, ਸਿਪਾਹੀਆਂ ਹੌਲਦਾਰਾਂ ਨੂੰ, ਉਤਲਿਆਂ ਨੂੰ ਪੁੱਛਦਾ ਕੋਈ ਨਹੀਂ। ਐਂਡ ਇਹ ਮੈਂ ਸਿੱਧਾ ਚਾਰਜ ਲਾ ਰਿਹਾ ਡਾਇਰੈਕਟਲੀ, ਜਿਨ੍ਹਾਂ ਦਿਨਾਂ ਦੇ ਵਿੱਚ ਕੇਜਰੀਵਾਲ ਅੰਦਰ ਸੀ, ਇਹ ਜਿੰਨਾ ਪੈਸਿਆਂ ਦੀ ਹੁੰਦੀ ਰਹੀ ਹੈ, ਲੁੱਟ ਖਸੁੱਟ ਹੋਈ ਹੈ, ਫਿਰੌਤੀਆਂ ਹੋਈਆਂ ਨੇ, ਇਹਦੇ 'ਚ ਸਿੱਧੇ ਤੌਰ CMO responsible, senior most officers responsible.